ਨਾ ਨਜ਼ਰ ਆਉਂਦਾ, ਇਹਨਾਂ ਰਾਤ ਕੁਕਰਮਾਂ ਦੀ ਪਾਈ ਹੋਈ ਏ। ਸੱਤ ਛੱਡ ਦੇ ਨਹੀਂ ਸਤਵੰਤੀਆਂ ਦਾ,
ਸੱਤ ਛੱਡ ਦੇ ਨਹੀਂ ਸਤਵੰਤੀਆਂ ਦਾ,
ਸੱਤ ਛੱਡ ਦੇ ਨਹੀਂ ਸਤਵੰਤੀਆਂ ਦਾ,
ਸੱਤ ਛੱਡ ਦੇ ਨਹੀਂ ਸਤਵੰਤੀਆਂ ਦਾ।
ਤੇ ਗਰੀਬਾਂ ਦੀ ਰੱਤ ਸੁਕਾਈ ਹੋਈ ਏ, ਤੇ ਗਰੀਬਾਂ ਦੀ ਰੱਤ ਸੁਕਾਈ ਹੋਈ ਏ। ਵਗਦੀ ਜ਼ੁਲਮ ਹੰਕਾਰ ਦੀ ਲੋ ਅੰਦਰ,
ਵਗਦੀ ਜ਼ੁਲਮ ਹੰਕਾਰ ਦੀ ਲੋ ਅੰਦਰ,
ਵਗਦੀ ਜ਼ੁਲਮ ਹੰਕਾਰ ਦੀ ਲੋ ਅੰਦਰ,
ਵਗਦੀ ਜ਼ੁਲਮ ਹੰਕਾਰ ਦੀ ਲੋ ਅੰਦਰ।
ਸੋਹਲ ਕਲੀ ਹਰ ਇੱਕ ਕੁਮਲਾਈ ਹੋਈ ਏ, ਸੋਹਲ ਕਲੀ ਹਰ ਇੱਕ ਕੁਮਲਾਈ ਹੋਈ ਏ। ਚੋਕੇ ਖੂਨ ਹਜ਼ਾਰਾਂ ਤਾਣਿਆਂ ਦਾ,
ਹੋ ਚੋਕੇ ਖੂਨ, ਚੋਕੇ ਖੂਨ, ਚੋਕੇ ਖੂਨ ਹਜ਼ਾਰਾਂ ਨੇ ਮਾਰਿਆ ਦਾ। ਮਹਿੰਦੀ ਹੱਥਾਂ ਤੇ, ਮਹਿੰਦੀ ਹੱਥਾਂ ਤੇ ਡਾਢਿਆਂ ਲਾਈ ਹੋਈ
ਹੋ ਕਈਆਂ ਜਿਉਂਦਿਆਂ ਜੀਆਂ ਦੀ ਕੱਢ ਚਰਬੀ, ਕਈਆਂ ਜਿਉਂਦਿਆਂ ਜੀਆਂ ਦੀ ਕੱਢ ਚਰਬੀ, ਮੈਲੀ ਕਿਸੇ ਨੇ ਜੋਤ ਜਗਾਈ ਹੋਈ ਏ। ਜਾਣੋ ਸੱਚ ਸ਼ੈਤਾਨ ਦੀ ਆਤਮਾ ਹੀ,
ਜਾਣੋ ਸੱਚ ਸ਼ੈਤਾਨ ਦੀ ਆਤਮਾ ਹੀ,
ਜਾਣੋ ਸੱਚ ਸ਼ੈਤਾਨ ਦੀ ਆਤਮਾ ਹੀ,
ਜਾਣੋ ਸੱਚ ਸ਼ੈਤਾਨ ਦੀ ਆਤਮਾ ਹੀ।
ਇਹਨਾਂ ਹਾਕਮਾਂ ਵਿੱਚ ਸਮਾਈ ਹੋਈ ਇਹਨਾਂ ਹਾਕਮਾਂ ਵਿੱਚ ਸਮਾਈ ਇਹਨਾਂ ਹਾਕਮਾਂ ਵਿੱਚ ਸਮਾਈ ਹੋਈ ਏ।
ਏ, ਹੋਈ ਏ।
ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਏਮਨਾਬਾਦ ਦੇ ਲੋਕ ਚਾਰ ਚੁਫੇਰੇ ਬੈਠੇ ਸੀ। ਗੁਰੂ ਨਾਨਕ ਪਾਤਸ਼ਾਹ ਸਾਹਮਣੇ ਰੁੱਖ ਦੇ ਥੱਲੇ ਬੈਠੇ ਨੇ। ਭਾਈ ਮਰਦਾਨਾ ਬੈਠਾ ਹੈ, ਸੰਗਤ ਬੈਠੀ ਹੈ, ਭਾਈ ਲਾਲੋ ਆ ਕੇ ਬੈਠਾ। ਸੱਚੇ ਪਾਤਸ਼ਾਹ ਨੇ ਉਹਨੂੰ ਦਾ ਹਾਲ ਚਾਲ ਪੁੱਛਿਆ, ਨਾਲ ਉਹਦੇ ਸ਼ਹਿਰ ਦਾ ਹਾਲ ਚਾਲ ਪੁੱਛਿਆ। ਤੇ ਇੰਨੇ ਭਰੇ ਲੋਕਾਂ ਦੇ ਵਿੱਚ ਇੱਕ ਦਲੇਰੀ ਭਰੀ ਗੱਲ ਭਾਈ ਲਾਲੋ ਕਰਨ ਲੱਗਾ। ਉਹ ਸੱਚ ਬੋਲਣ ਲੱਗਾ ਹੈ ਤੇ ਸੱਚ ਬੋਲਣਾ ਬਹੁਤ ਕਠਿਨ ਹੈ, ਬਹੁਤ ਮੁਸ਼ਕਲ ਹੈ, ਬਹੁਤ ਔਖਾ ਹੈ। ਤੇ ਦੂਜਾ ਨੁਕਤਾ ਇਹ ਵੀ ਹੈ ਕਿ ਜਿੰਨਾ ਸੱਚ ਬੋਲਣਾ ਔਖਾ ਹੈ, ਓਨਾ ਸੱਚ ਸੁਣਨਾ ਵੀ ਔਖਾ ਹੈ। ਜੇ ਬੋਲਣ ਵਾਲੇ ਦੇ ਅੰਦਰ ਵੀ ਗੁਰੂ ਦੀ ਕਿਰਪਾ ਹੋਵੇ ਤੇ ਸੁਣਨ ਵਾਲੇ ਅੰਦਰ ਵੀ ਉਹਦੇ ਨਾਲੋਂ ਜ਼ਿਆਦਾ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਇਹ ਸੁਣਨਾ ਵੀ ਔਖਾ ਹੈ। ਲੋਕ ਬੈਠੇ ਨੇ, ਭਾਈ ਲਾਲੋ ਪੁੱਛਦੇ, ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ, ਸੁਣਾ ਲਾਲੋ ਕੀ ਹਾਲ ਹੈ? ਭਾਈ ਲਾਲੋ ਕਹਿੰਦਾ, ਬਾਬਾ ਤੂੰ ਅੱਗੇ ਆਇਆ ਸਾਂ, ਇੱਕ ਮਲਕ ਭਾਗੋ ਸਿੱਧੇ ਰਾਹ ਪਾ ਗਿਆ ਸੀ। ਹੁਣ ਤੇ ਇੰਨੇ ਮਲਕ ਭਾਗੋ ਗਲੀ ਗਲੀ ਤੁਰੇ ਫਿਰਦੇ ਆ, ਮਹੱਲੇ ਮਹੱਲੇ ਤੁਰੇ ਫਿਰਦੇ ਆ, ਬਾਬਾ ਇਹਨਾਂ ਕੋਲੋਂ ਛੁਟਕਾਰਾ ਕਿਵੇਂ ਹੋਵੇਗਾ?
ਢਾਡੀ ਸਿੰਘਾਂ ਦੇ ਕੋਲੋਂ ਜਿਹੜੀਆਂ ਬੈਂਤ ਦੀਆਂ ਲਾਈਨਾਂ ਤੁਸੀਂ ਸਰਵਣ ਕੀਤੀਆਂ ਨੇ, ਉਹਦੇ ਅੰਦਰ ਇੱਕ ਲਾਈਨ ਆਈ ਹੈ, ਜਾਣੋ ਸੱਚ ਸ਼ੈਤਾਨ ਦੀ ਆਤਮਾ ਹੀ ਇਹਨਾਂ ਹਾਕਮਾਂ ਵਿੱਚ ਸਮਾਈ ਹੋਈ ਹੈ। ਭਾਈ ਲਾਲੋ ਕਹਿਣ ਲੱਗਾ, ਬਾਬਾ ਸ਼ੈਤਾਨ ਲੋਕੀ ਕਹਿੰਦੇ ਵੇਖਿਆ, ਜਿਹਨੂੰ ਸ਼ੈਤਾਨ ਕਹਿ ਦਿੱਤਾ ਜਾਂਦਾ ਹੈ, ਜਿਹੜਾ ਸਾਰੀ ਕਲੇ ਦਾ ਮੁੱਢ ਹੋਇਆ ਕਰਦਾ ਹੈ। ਗੁਰੂ ਨਾਨਕ ਪਾਤਸ਼ਾਹ ਮੁਸਕਰਾ ਕੇ ਕਹਿੰਦੇ, ਕੀ ਕਹਿਣਾ ਚਾਹੁੰਦਾ? ਭਾਈ ਲਾਲੋ ਕਹਿਣ ਲੱਗਾ, ਬਾਬਾ ਸ਼ੈਤਾਨ ਤੇ ਨਹੀਂ ਵੇਖੇ, ਪਰ ਸ਼ੈਤਾਨ ਦੀ ਆਤਮਾ ਅਸੀਂ ਹਾਕਮਾਂ ਦੇ ਵਿੱਚ ਜ਼ਰੂਰ ਵੇਖੀ ਹੈ। ਬਾਬਾ ਇਹ ਕਿਸੇ ਦਾ ਸਕੇ ਨਹੀਂ। ਆਓ ਵੇਖ ਵੱਡੀਆਂ ਵੱਡੀਆਂ ਮਹਿਲ ਤੇ ਅਟਾਰੀਆਂ, ਇਹ ਕਿਤੇ ਮਿਹਨਤ ਕਰਕੇ ਥੋੜਾ ਬਣੀਆਂ। ਇਹ ਗਰੀਬਾਂ ਦਾ ਹੱਕ ਮਾਰ ਕੇ, ਮਾੜਿਆਂ ਦਾ ਹੱਕ ਮਾਰ ਕੇ, ਮਿਹਨਤਕਸ਼ ਲੋਕਾਂ ਦੀ ਮਿਹਨਤ ਘੁੱਟ ਕੇ ਫਿਰ ਇਹ ਮਹਿਲ ਤੇ ਅਟਾਰੀਆਂ ਬਣੀਆਂ ਨੇ। ਬਾਬਾ ਇਹ ਪਾੜਾ ਘਟਣਾ ਚਾਹੀਦਾ ਸੀ ਅਮੀਰੀ ਤੇ ਗਰੀਬੀ ਦਾ, ਪਰ ਇਹ ਪਾੜਾ ਬਹੁਤ ਵੱਧ ਗਿਆ। ਜਿਹੜਾ ਬੰਦਾ ਜਿੰਨਾ ਰੱਜ ਕੇ ਕੁਫਰ ਬੋਲੇ, ਬਾਬਾ ਉਸ ਬੰਦੇ ਦੇ ਝੰਡੇ ਝੂਲਦੇ ਆ। ਜਿਹੜਾ ਬੰਦਾ ਸੱਚ ਦਾ ਪੱਲਾ ਫੜੇ, ਉਸ ਬੰਦੇ ਨੂੰ ਆਪਣੀ ਜਾਨ ਦੇ ਲਾਲੇ ਪਏ ਨੇ ਕਿ ਉੱਥੇ ਵੀ ਮਰਿਆ ਤੇ ਇੱਥੇ ਵੀ ਮਰਿਆ। ਬਾਬਾ ਮੇਰਾ ਕਹਿਣ ਨੂੰ ਜੀ ਨਹੀਂ ਸੀ ਕਰਦਾ, ਪਰ ਤੂੰ ਮੈਨੂੰ ਮੇਰੇ ਹਾਕਮਾਂ ਦੇ ਕੋਲੋਂ ਮੇਰੇ ਸ਼ਹਿਰ ਦਾ ਹਾਲ ਚਾਲ ਮੇਰੇ ਮਨ ਦੇ ਕੋਲੋਂ ਪੁੱਛਿਆ, ਮੈਂ ਤੈਨੂੰ ਆਪਣੇ ਸ਼ਹਿਰ ਦਾ ਹਾਲ ਦੱਸਿਆ। ਬਾਬਾ ਇੱਥੇ ਇੱਕ ਚੀਜ਼ ਹੈ, ਭੁੱਖ ਦਾ ਬੋਲਬਾਲਾ ਹੈ। ਇੱਥੇ ਜ਼ੁਲਮ ਤੇ ਅਤਿਆਚਾਰ ਤਿੱਖੜ ਦੁਪਹਿਰੇ ਨੱਚਦਾ ਫਿਰਦਾ ਹੈ। ਬਾਬਾ ਸਾਡੀ ਗਰੀਬਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਇਹ ਜਿਹੜੇ ਬੋਲ ਭਾਈ ਲਾਲੋ ਕਹਿ ਰਿਹਾ, ਇਹ ਬਹੁਤ ਦਲੇਰੀ ਵਾਲੇ ਆ। ਘੇਰੇ ਘੇਰੇ ਲੋਕੀ ਹੋਰ ਤੇ ਬਥੇਰੇ ਬੈਠੇ ਹੋਣਗੇ, ਪਰ ਇੰਨਾ ਸੱਚ ਬੋਲੇ ਕਿਹੜਾ? ਪਰ ਭਾਈ ਲਾਲੋ ਸੱਚੇ ਦੇ ਨਾਲ ਜੁੜਿਆ ਸੀ, ਸੱਚ ਬੋਲਦਾ ਸੀ। ਜੇ ਤੁਹਾਡਾ ਰਹਿਣ ਸਹਿਣ ਸੱਚੇ ਦੇ ਨਾਲ ਹੈ, ਤੁਹਾਡੀ ਆਤਮਾ ਉਹਦੇ ਰੰਗ ਅੰਦਰ ਰੱਤੀ ਜਾਵੇਗੀ। ਜੇ ਤੁਹਾਡਾ ਬਹਿਣ ਖਲੋਣੀ ਝੂਠ ਬੋਲਣ ਵਾਲਿਆਂ ਦੇ ਕੋਲ ਏ, ਤੁਹਾਡੀ ਆਤਮਾ ਵੀ ਉਸੇ ਰੰਗ ਅੰਦਰ ਰੰਗੀ ਜਾਵੇਗੀ। ਅਸਰ ਹੋਇਆ ਕਰਦਾ ਬੰਦੇ ਦੀ ਜ਼ਿੰਦਗੀ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ ਲਾਲੋ, ਪਰਮਾਤਮਾ ਬਹੁਤ ਕੁਝ ਕਰਦਾ ਹੈ ਤੇ ਕਰਦਾ ਹਮੇਸ਼ਾ ਸਹੀ ਏ। ਜਿਨ੍ਹਾਂ ਨੇ ਤੁਹਾਡੇ ਤੇ ਜ਼ੁਲਮ ਕੀਤੇ, ਅਤਿਆਚਾਰ ਕੀਤੇ, ਆਪਣੀਆਂ ਮਨ ਮਰਜ਼ੀਆਂ ਕੀਤੀਆਂ, ਉਹਨਾਂ ਦੇ ਵਾਸਤੇ ਇੱਕ ਪੈਗਾਮ ਹੈ, ਗਰੀਬਾਂ ਤੇ ਮਾੜਿਆਂ ਦੀ ਬਦ ਦੁਆ ਕਦੀ ਖਾਲੀ ਨਹੀਂ ਜਾਇਆ ਕਰਦੀ। ਇੱਕ ਪੈਗਾਮ ਹੈ ਉਹਨਾਂ ਲੋਕਾਂ ਵਾਸਤੇ। ਤੇ ਭਾਈ ਲਾਲੋ, ਤੇਰੇ ਸ਼ਹਿਰ ਦੀ ਤੇ ਵੈਸੇ ਹੀ ਇੱਟ ਦੇ ਨਾਲ ਇੱਟ ਖੜਕਣ ਵਾਲੀ ਆ, ਜਿੱਦਾਂ ਦਰਿਆ 'ਚ ਮੱਛੀਆਂ ਤਰਦੀਆਂ ਨੇ, ਇਹਨਾਂ ਹਾਕਮਾਂ ਦੀਆਂ ਲਾਸ਼ਾਂ ਇਦਾਂ ਖੂਨ ਵਿੱਚ ਤਰਨਗੀਆਂ। ਭਾਈ ਲਾਲੋ ਕਹਿਣ ਲੱਗਾ, ਬਾਬਾ ਕੀ ਕਹਿਣਾ ਹੈ, ਇਹ ਹੋਵੇਗਾ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੋਵੇਗਾ ਕੀ, ਮੈਂ ਉਹਦਾ ਚਸ਼ਮਦੀਦ ਗਵਾਹ ਬਣਨਾ ਹੈ, ਮੈਂ ਇੱਥੇ ਰਹਿ ਕੇ ਸਾਰਾ ਕੁਝ ਵੇਖਣਾ ਹੈ। ਸੁਣੋ ਸਾਧ ਸੰਗਤ, ਭਾਈ ਲਾਲੋ ਨੇ ਆਪਣੇ ਸ਼ਹਿਰ ਦਾ ਹਾਲ ਦੱਸਿਆ ਹੈ। ਉਹਦੀ ਗੱਲ ਸੁਣਨ ਤੋਂ ਬਾਅਦ ਏਮਨਾਬਾਦ ਦਾ ਆਉਣ ਵਾਲਾ ਭਵਿੱਖ ਗੁਰੂ ਨਾਨਕ ਇਉਂ ਦੱਸਦੇ।
ਸਤਿਗੁਰ ਸੱਚੇ ਬੋਲਦੇ, ਸਤਿਗੁਰ ਸੱਚੇ ਬੋਲਦੇ, ਮੁਖੋਂ ਸ਼ਬਦ ਭਿਆਨਕ ਕਹਿਣ ਲਾਲੋ, ਚੜ ਕੇ ਢਾਡਾ ਆ ਰਿਹਾ। ਆ ਚੜ ਕੇ ਡਾਢਾ ਆ ਰਿਹਾ, ਆ ਰਿਹਾ, ਆ ਰਿਹਾ, ਹੋ ਚੜ ਕੇ ਡਾਢਾ ਆ ਰਿਹਾ, ਇੱਥੇ ਗਿਣ ਗਿਣ ਬਦਲੇ ਲੈਣ ਲਾਲੋ, ਹੋਣੀ ਸਿਰ ਤੇ ਕੂਕਦੀ, ਹੋਣੀ ਸਿਰ ਤੇ ਕੂਕਦੀ ਜਿਉਂਦੀ ਜਿਉਂ ਪਾਲਾਂ ਨੂੰ ਡੈਣ ਲਾਲੋ, ਗਰੜ ਗੁਟਾਰਾ ਮਾਰਦੇ। ਗਰੜ ਗੁਟਾਰਾ ਮਾਰਦੇ, ਇੱਕ ਦਿਨ ਬਾਜ ਤਿੰਨਾਂ ਤੇ ਪੈਣ ਲਾਲੋ, ਮਹਿਲਾਂ ਵਿੱਚੋਂ ਸੁਣੇਗਾ।
ਮਹਿਲਾ ਵਿੱਚੋਂ ਸੁਣੇਗਾ ਕੱਲ ਨੂੰ ਗੀਤਾਂ ਦੀ ਥਾਂ ਵੈਣ ਲਾਲੋ, ਰੱਤ ਦੇ ਹੰਝੂ ਰੋਣਗੇ। ਆ ਰੱਤ ਦੇ ਹੰਝੂ ਰੋਣਗੇ, ਰੱਤ ਦੇ ਹੰਝੂ ਰੋਣਗੇ, ਆ ਰੱਤ ਦੇ ਹੰਝੂ ਰੋਣਗੇ, ਰੋਣਗੇ। ਰੱਤ ਦੇ ਹੰਝੂ ਰੋਣਗੇ, ਸੁੰਦਰ ਕਜਲੇ ਵਾਲੇ ਨੈਣ। ਓ ਦਿਨ ਨੂੰ ਸੇਜਾ ਮਾਣਦੇ, ਉਹਨਾਂ ਰੋਂਦਿਆਂ ਵੀ ਤੂੰ ਰਹਿਣ। ਹੋ ਦਿਨ ਨੂੰ ਸੇਜਾਂ ਮਾਰਦੇ ਉਹਨਾਂ ਰੋਂਦਿਆਂ ਵੀ ਤੂੰ ਰਹਿਣ ਲਾਲੋ, ਜਿਉਂਦੇ ਵਿਛੜ ਜਾਣਗੇ। ਜਿਉਂਦੇ ਵਿਛੜ ਜਾਣਗੇ ਮਿੱਤਰ ਮਾਂ ਪੁੱਤ ਭਾਈ ਭੈਣ ਲਾਲੋ, ਜਿਉਂਦੇ ਵਿਛੜ ਜਾਣਗੇ। ਹੋ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।